ਇਹ ਮੁੱਦਾ ਸਿੱਖ ਦਾ ਸਿੱਖਾਂ ਦਾ ਨਹੀਂ ਹੈ, ਇਹ ਮੁੱਦਾ ਪੰਜਾਬੀਆਂ ਦਾ ਹੈ। ਜਿੱਦਾਂ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਇੱਥੇ ਅੰਗਰੇਜ਼ਾਂ ਨੂੰ ਨੌਕਰੀਆਂ ਲਾਉਣਾ ਸ਼ੁਰੂ ਕਰ ਦਊਂਗਾ, ਪਰ ਮੈਨੂੰ ਲੱਗਦਾ ਅੰਗਰੇਜ਼ ਤੇ ਇੱਥੇ ਕੋਈ ਨਹੀਂ ਆਣਾ, ਪ੍ਰਵਾਸੀਆਂ ਦਾ ਢੇਰ ਤੇ ਢੇਰ ਆ ਰਿਹਾ। ਇੱਥੇ ਦੇ ਬਣਦੇ ਆ ਜੀ ਇੱਥੇ ਬਦਮਾਸ਼ ਗੈਂਗਸਟਰ। ਯੂਪੀ ਵਿੱਚ ਜਿੰਨੇ ਵੀ ਯੋਗੀ ਨੇ ਗੈਂਗਸਟਰ ਕੱਢ ਕੱਢ ਕੇ ਉਹ ਡਰਦੇ ਮਾਰੀ ਸਾਰੇ ਪੰਜਾਬ 'ਚ ਆ ਗਏ ਆ। ਪੰਜਾਂ ਘੰਟਿਆਂ 'ਚ ਯੂਪੀ 'ਚ ਇੱਥੇ ਪਹੁੰਚੋ, ਆਂਦੇ ਤੁਹਾਡਾ ਆਧਾਰ ਕਾਰਡ, ਰਾਸ਼ਨ ਕਾਰਡ। ਮੇਰੇ ਮੈਰਿਜ ਨੂੰ ਪੰਜ ਸਾਲ ਹੋ ਗਿਆ, ਮੇਰਾ ਰਾਸ਼ਨ ਕਾਰਡ ਨਹੀਂ ਬਣਿਆ। ਤਾਂ ਜਿਹੜੇ ਮੇਰੇ ਨਾਲ ਦੇ ਕੰਮ ਕਰਦੇ ਮੁੰਡੇ ਆ ਬੰਗਾਲ ਦੇ, ਉਹਨਾਂ ਦੇ ਰਾਸ਼ਨ ਕਾਰਡ ਬਣੇ ਹੋਏ ਆ ਜੀ। ਕਹਿੰਦੇ ਕਿ ਇਸ ਪਿੰਡ ਵਿੱਚ ਜਿਹੜੇ ਮੁੱਲ ਨਿਵਾਸੀ ਆ ਉਹ ਅਠਾਰਾਂ ਸੌ ਆ, ਅਠਾਰਾਂ ਸੌ ਜਾਂ ਦੋ ਹਜ਼ਾਰ ਹੈ। ਜਿਹੜੇ ਪ੍ਰਵਾਸੀ ਆ ਉਹ ਘੱਟੋ ਘੱਟ ਤਿੰਨ ਹਜ਼ਾਰ ਚਾਰ ਹਜ਼ਾਰ ਜਿਨ੍ਹਾਂ ਦੀ ਵੋਟਾਂ ਇੱਥੇ ਬਣੀ ਹੋਈ ਹੈ। ਰਾਜਸਥਾਨ, ਤੁਹਾਡੇ ਉੱਤਰਾਖੰਡ, ਉੱਥੇ ਪਾਲਿਸੀਆਂ ਬਣੀ ਹੋਈਆਂ, ਪਾਲਿਸੀਆਂ ਬਣੀਆਂ ਉੱਥੇ। ਅੱਧ ਸਟੇਟ ਮੈਂ ਵੀ ਜਗ੍ਹਾ ਨਹੀਂ ਲੈ ਸਕਦਾ, ਜਾਣ ਕੇ ਝਾਰਖੰਡ ਮੈਂ ਵੀ ਜਗ੍ਹਾ ਨਹੀਂ ਲੈ ਸਕਦਾ। ਠੀਕ ਹੈ ਜੀ, ਇਹੀ ਰੂਲ ਸਾਡੇ ਪੰਜਾਬ 'ਚ ਕਿਉਂ ਨਹੀਂ ਬਣਦਾ? ਇਹ ਕੋਈ ਅਸੀਂ ਕੋਈ ਧਰਮਸ਼ਾਲਾ ਨਹੀਂ ਖੋਲੀ ਹੋਈ ਹੈ। ਇਹਨਾਂ ਨੂੰ ਪੁੱਛੋ ਵੋਟਾਂ ਬਣੀਆਂ ਕਿੱਦਾਂ ਉਹਨਾਂ ਦੀਆਂ, ਉਹਨਾਂ ਦਾ ਆਧਾਰ ਕਾਰਡ ਬਣੇ ਕਿੱਦਾਂ, ਕੋਈ ਵੈਰੀਫਿਕੇਸ਼ਨ ਹੋਈ ਕਿ ਇਹਦੀ ਨਹੀਂ ਹੋਈ?
ਥਲੀ ਸਾਹਿਬ, ਗੱਲ ਪਤਾ ਕੀ ਹੋ ਗਈ ਜੀ, ਸਾਡੇ ਇੱਕ ਇੱਕ ਜਵਾਕ ਹੋ ਗਿਆ ਜੀ, ਰਹਿ ਗਿਆ। ਇਹਨਾਂ ਨੇ ਦਸ ਦਸ ਜਵਾਕ ਨੇ, ਠੀਕ ਹੈ। ਪਹਿਲਾਂ ਤਾਂ ਉੱਥੇ ਹੀ ਸਾਨੂੰ ਡੋਮੀਨੇਟ ਕਰ ਰਹੇ ਆ, ਤੇ ਇੱਕ ਉੱਪਰ ਤੋਂ ਇੱਕ ਤਾਂ ਦਸ ਦਸ ਜਵਾਕ ਹੋ ਗਏ, ਇੱਕ ਉੱਪਰ ਤੋਂ ਇਹਨਾਂ ਨੂੰ ਅਸੀਂ ਵੋਟ ਦੀ ਪਾਵਰ ਦੇਤੀ। ਇਹਨੂੰ ਲੋਕ ਲਾਸ਼ ਕਹਿੰਦੇ ਨੇ, ਇਹਨੂੰ ਲਾਸ਼ ਨਾ ਕਹੋ ਜੀ, ਇਹ ਲਾਸ਼ ਨਹੀਂ, ਇਹ ਤੁਹਾਨੂੰ ਜਗਾ ਰਿਹਾ, ਇਹ ਜਾਗ ਰਿਹਾ ਆਪ, ਇਹ ਸਾਰੇ ਪੰਜਾਬ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ। ਅੱਜ ਕਿਤੇ ਇਹ ਨਾ ਹੋਵੇ ਵੀ ਮੈਂ ਚਲੇ ਜਾਣਾ, ਮੈਨੂੰ ਕੱਲ ਨੂੰ ਦਾਹ ਸੰਸਕਾਰ ਕਰ ਦੇਣਾ, ਪਰਸੋਂ ਨੂੰ ਕਰ ਦੇਣਾ, ਆਉਣ ਵਾਲੇ ਸਮੇਂ 'ਚ ਕਿਸੇ ਹੋਰ ਦਾ ਜਵਾਕ ਇੱਥੇ ਨਾ ਪਿਆ ਹੋਵੇ, ਇਸ ਕਰਕੇ ਜਾਗ ਜੋ।
ਭਾਈ ਅੰਮ੍ਰਿਤਪਾਲ ਸਿੰਘ ਦਾ ਕੁ- ਗੱਲਾਂ ਨਾਲ ਬਹੁਤ ਸਹਿਮਤ ਹਾਂ, ਕਿਉਂਕਿ ਉਹ ਸਹੀ ਕਹਿੰਦੇ ਸੀ ਆ। ਛੇ ਬੰਦਿਆਂ ਕੋਲੋਂ, ਸੱਤ ਬੰਦਿਆਂ ਕੋਲ ਹਥਿਆਰ ਹੀ, ਖੰਜਰ ਹੀ। ਜਦੋਂ ਦੋ ਬੰਦਿਆਂ ਕੋਲ ਵੀ ਹਥਿਆਰ ਹੁੰਦੇ ਨਾ, ਤਾਂ ਉਹਨਾਂ ਦੇ ਹੱਥ ਨਹੀਂ ਪਾਉਣਾ ਇਹਨਾਂ ਨੂੰ।
ਪਰ ਇੱਥੇ ਤਾਂ ਹਥਿਆਰ ਅੰਮ੍ਰਿਤਧਾਰੀ ਦੇ ਹਥਿਆਰ ਖ- ਖੁਲਵਾਏ ਜਾ ਰਹੇ ਆ ਬਾਈ।
ਜਿੱਦਾਂ ਬਾਈ ਦੀਪ ਸਿੰਘ ਕਹਿੰਦੇ ਨਾ, ਦੇਗ ਤੇ ਤੇ- ਦੇਗ ਤੇ ਤੇਗ ਦੋਨੋਂ ਚਾਹੀਦੀ ਸਾਨੂੰ ਉੱਥੇ। ਪਰ ਕੋਈ ਲੰਗਰ ਹੀ ਥੋੜੀ ਆ ਯਾਰ, ਅਸੀਂ ਲੰਗਰ ਅਸੀਂ ਲੰਗਰ ਵੰਡਦੇ ਆ ਨਾ, ਤੇ ਇਹ ਕਹਿਣਗੇ ਬੜੇ ਸੋਹਣੇ ਪੰਜਾਬੀ ਆ, ਲੰਗਰ ਵੰਡਦੇ ਯਾਰ, ਨਜ਼ਾਰੇ ਆ ਯਾਰ। ਠੀਕ ਹੈ, ਤੇ ਜਿੱਦਣ ਅਸੀਂ ਤੁਸੀਂ ਮੈਂ ਕਹਿੰਦਾ ਝੋਨੇ ਦਾ ਰੇਟ ਪੁੱਛ ਲਓ ਜਾਂ ਕਿੰਨਾ ਦਾ ਪੁੱਛ ਲੈਣਾ, ਕਹਿਣਾ ਨਹੀਂ ਆਤੰਕਵਾਦੀ ਆ। ਸਤਾਰਾਂ ਸਾਲਾਂ ਦਾ ਬੰਦਾ, ਮੈਂ ਕਿਸੇ ਦੇ ਨਿਸ਼ਾਨਾ ਇੱਥੋਂ ਮਾਰਨਾ ਹੁੰਦਾ, ਮੇਰੇ ਕੋਲ ਨਹੀਂ ਵੱਜਣਾ ਸਹੀ।
ਉਹਦੀ ਭੈਣ ਕਹਿੰਦੀ ਮੈਂ ਆਪਣੇ ਵੀਰ ਨੂੰ ਚੱਕਣ ਲੱਗੀ, ਹੁਣ ਉਹਦਾ ਇੰਟਰਵਿਊ ਕੀਤੀ ਸੀ ਮੈਂ ਉਹਦੇ ਨਾਲ, ਉਹ ਕਹਿੰਦੀ ਮੇਰਾ ਸਾਰਾ ਹੱਥ ਉਹਦੇ ਗਲੇ 'ਚ ਲੰਘ ਗਿਆ ਭਾਈ।
ਹੁਣ ਕਿਹੜਾ ਲੱਗਣਾ ਕਤਲ ਕੀਤਾ ਸਾਲਾ ਬੰਦਾ, ਭਾਵੇਂ ਲੁਧਿਆਣੇ ਭਾਜੇ, ਭਾਵੇਂ ਸਹਾਰਨਪੁਰ ਭਾਜੇ, ਭਾਵੇਂ ਇੱਧਰ ਭਾਜੇ।
ਜੀਰਕਪੁਰ ਜਾਂਦੇ ਹੋ ਨਾ ਆਪਾਂ, ਤੁਸੀਂ ਜਾਂਦੇ ਹੀ ਰਹਿੰਦੇ ਹੋ ਹਨਾ, ਤੁਹਾਨੂੰ ਤੁਸੀਂ ਉਹਨੂੰ ਆਪਣਾ ਜਗ੍ਹਾ ਹੀ ਨਹੀਂ ਮੰਨਦੇ, ਉਹਨਾਂ ਨੂੰ ਪੰਜਾਬ ਤੁਹਾਨੂੰ ਲੱਗੇਗਾ ਨਹੀਂ ਵੀ ਤੁਸੀਂ ਪੰਜਾਬ ਚੋਂ।
ਅਸੀਂ ਤਾਂ ਫੇਰ ਲੜਨਾ ਵੀ ਜਾਣਦੇ ਆ, ਸਾਨੂੰ ਲੜਨਾ ਆਉਂਦਾ ਵੀ ਹੈ ਤੇ ਲੜ ਵੀ ਰਹੇ ਹਾਂ। ਸਾਡੇ ਜਿਹੜੇ ਬੱਚੇ ਆ, ਉਹਨਾਂ ਤੇ ਜੇ ਮਾੜੀ ਜਿਹੀ ਠੋਕਰ ਵੱਜ ਜਵੇ, ਉਹ ਰੋਣ ਲੱਗ ਜਾਂਦੇ, ਬੇਹੋਸ਼ ਹੋਣ ਵਾਲੇ ਹੋ ਜਾਂਦੇ।
ਜੇ ਕੱਲ੍ਹ ਨੂੰ ਕੱਲ੍ਹ ਨੂੰ ਕਿਸੇ ਲੀਡਰ ਨੇ ਕਹਿ ਦਿੱਤਾ ਵੀ ਅਸੀਂ ਭਾਈ ਪ੍ਰਵਾਸੀ ਵੀ ਸਾਡੇ ਭਰਾ ਏ, ਆਓ, ਉੱਥੇ ਲੀਡਰ ਦਾ ਇਹ ਤੋਂ ਦੁੱਗਣਾ ਚੌਗਣਾ ਇਕੱਠ ਕਰ ਲੂੰਗਾ।
ਦਸ ਗੁਣਾ ਜਾਂ ਹਾਂਜੀ, ਦਸ ਗੁਣਾ ਜ਼ਿਆਦਾ ਇਕੱਠ ਹੋਊਗਾ ਜੀ ਇਹਦੇ ਨਾਲੋਂ ਜ਼ਿਆਦਾ। ਉਹ ਮੁਰਦੇ ਤਾਂ ਉਹ ਨੇ ਜਿਹੜੇ ਘਰਾਂ ਬੈਠੇ ਨੇ। ਭਾਜੀ ਨੇ ਜਿਵੇਂ ਕਿਹਾ ਵੀ ਹਿੰਦੂ ਮੁਸਲਮਾਨ ਸਿੱਖ ਦਾ ਮੁੱਦਾ ਨਹੀਂ, ਪਰ ਇੱਥੇ ਬਣਿਆ ਹੋਇਆ ਤਾਂ ਉਹੀ ਹੈ ਨਾ। ਉਰੇ ਸਿੱਖ ਹੀ ਫਿਰ ਰਿਹਾ ਨੜਿਨਵੇਂ ਪਰਸੈਂਟ। ਤੁਸੀਂ ਕਿਸ ਦਾ ਵੀ ਨਾਮ ਪੁੱਛੋਗੇ, ਉਹ ਸਿੱਖਾਂ ਦਾ ਹੀ ਹੋਏਗਾ।
ਪੰਜਾਬ ਨੂੰ ਖਤਮ ਕਿਤੇ ਬਾਹਰ ਵਾਲਿਆਂ ਨੇ ਨਹੀਂ ਖਤਮ ਕਰਨਾ, ਪੰਜਾਬ ਨੂੰ ਪੰਜਾਬੀਆਂ ਨੇ ਨਹੀਂ ਖਤਮ ਕਰ ਦੇਣਾ। ਜਿੰਨੇ ਵੀ ਬਣੇ, ਸੀਐਮ ਬਣੇ, ਡਿਪਟੀ ਸੀਐਮ ਬਣੇ, ਸਿੱਖ ਇਤਿਹਾਸ 'ਚ ਬਣੇ, ਜੋ ਵੀ ਸਿੱਖ ਭਾਈ ਵਿੱਚ ਬਣੇ, ਇਹਨਾਂ ਨੇ ਸਾਡੇ ਪੰਜਾਬੀਆਂ ਲਈ ਕੀਤਾ ਕੀ ਹੈ? ਇੱਕੋ ਹੀ ਮੰਨਿਆ ਸਹੀ ਜੀ, ਬਾਬਾ ਭਿੰਡਰਾਂ ਜੀ। ਠੀਕ ਹੈ ਜੀ, ਮੈਂ ਬਾਬਾ ਭਿੰਡਰਾਂ ਨੂੰ ਮੰਨਦਾ, ਉਹਨਾਂ ਦੀ ਵਿਚਾਰਧਾਰਾ ਨੂੰ ਮੰਨਦਾ।
ਹੁਣ ਬਹੁਤ ਸਾਰੇ ਹਿੰਦੂ ਤੁਹਾਨੂੰ ਕਹਿਣਗੇ ਵੀ ਭਾਈ ਹਿੰਦੂ ਹੋ ਕੇ ਯਾਰ ਤੂੰ ਉਹਨਾਂ ਦੀ।
ਨਾ ਹਿੰਦੂ ਨਹੀਂ, ਜਦੋਂ ਜੇ ਹਿੰਦੂ ਦਾ ਉਹ ਕਰਦੇ ਨਾ ਤਾਂ ਉਹਨਾਂ ਨੇ ਫਿਰ ਹਿੰਦੂ ਹਿੰਦੂ ਕੁੜੀਆਂ ਦਾ ਉਹ ਇੱਜ਼ਤਾਂ ਨਹੀਂ ਬਚਾਉਂਦੇ। ਉਹ ਪੁਰਖਾਂ ਨੂੰ ਵੀ ਬੜਾ ਮਾੜਾ ਕਈ ਵਾਰ ਕਹਿਣਾ ਕਿ ਜਿੱਦਣ ਉਹਨਾਂ ਨੇ ਹਰਿਮੰਦਰ ਸਾਹਿਬ ਅਟੈਕ ਕੀਤਾ ਸੀ ਨਾ, ਅਸੀਂ ਹਿੰਦੂ ਕਿੱਥੇ ਸੀ?
ਕੀ ਬਾਤ!
ਮੈਨੂੰ ਰੋਣਾ ਆਉਂਦਾ ਉਸ ਦਿਨ ਤੋਂ ਵੀ, ਅਸੀਂ ਹਿੰਦੂ ਕਿੱਥੇ ਸੀ? ਪੰਜਾਬ 'ਚ ਰਹਿ ਕੇ ਸਾਰੇ ਧਰਨੇ ਲਾਣੇ ਪੈ ਰਹੇ ਆ ਯਾਰ ਪੰਜਾਬੀਆਂ ਦੇ, ਇਹ ਮੈਨੂੰ ਤਾਂ ਸ਼ਰਮ ਦੀ ਗੱਲ ਆ। ਆਪਣਾ ਹੱਕ ਮੰਗ ਰਹੇ ਆ ਸਾਲਾ, ਉਹ ਵੀ ਧਰਨੇ ਲਾ ਕੇ ਮੰਗ ਰਹੇ ਆ। ਸਾਡੇ ਅੱਗੇ ਜਨਰੇਸ਼ਨ ਕਿੰਨੀ ਆ? ਮੇਰਾ ਇੱਕ ਮੇਰੇ ਮੇਰਾ ਇੱਕ ਇੱਕ ਬੇਟੀ ਹੈ, ਇਹ ਭਾਈ ਕਹਿ ਰਹੇ ਇੱਕ ਬੇਟੇ ਆ, ਇਹਨਾਂ ਦੇ ਦਸ ਦਸ ਹੈ, ਤੇ ਇੱਕ ਦਾ ਮੁਕਾਬਲਾ ਦਸ ਨਾਲ ਕਿੱਦਾਂ ਕਰ ਲੂੰਗਾ ਭਾਈ?
ਪੰਜਾਬੀਆਂ ਤੇ ਪ੍ਰਵਾਸੀਆਂ ਦੇ ਮੁੱਦੇ ਨੂੰ ਲੀਡਰਾਂ ਦੇ ਵੱਲੋਂ ਹਿੰਦੂਆਂ ਤੇ ਸਿੱਖਾਂ ਦਾ ਮੁੱਦਾ ਬਣਾਇਆ ਜਾ ਰਿਹਾ। ਗੱਲਬਾਤ ਹੋ ਰਹੀ ਸੀਗੀ ਇੱਥੇ, ਲਾਸ਼ ਰੱਖ ਕੇ ਬੈਠਾ ਪਰਿਵਾਰ, ਤੇ ਉਸ ਪਰਿਵਾਰ ਦੇ ਨਾਲ ਜਦੋਂ ਰਾਬਤਾ ਹੋ ਰਿਹਾ ਸੀ ਤਾਂ ਵਿੱਚੋਂ ਦੀ ਇੱਕ ਆਵਾਜ਼ ਆਉਂਦੀ ਹੈ ਵੀ ਬਾਈ ਜੀ, ਜੇ ਤੁਸੀਂ ਇਹ ਲਾਸ਼ ਚੁੱਕ ਲਈ ਫਿਰ ਮੁੱਦਾ ਇਹ ਖਤਮ ਹੋ ਗਿਆ, ਇਹ ਇਹਦਾ ਹੱਲ ਨਹੀਂ ਅੱਗੇ ਹੋ ਸਕਣਾ। ਮੇਰਾ ਨਾਮ ਰੋਹਿਤ ਹੈ, ਮੈਂ ਪਠਾਨਕੋਟ ਤੋਂ ਹਾਂ, ਮੈਂ ਇੱਕ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦਾ, ਹਿੰਦੂ ਪਰਿਵਾਰ ਦੇ ਨਾਲ, ਤੇ ਇਹ ਮਸਲਾ ਹਿੰਦੂ ਸਿੱਖਾਂ ਦਾ ਨਹੀਂ, ਇਹ ਪੰਜਾਬੀਆਂ ਦਾ ਮਸਲਾ। ਅਜਿਹੀ ਆਵਾਜ਼ ਆਉਂਦੀ ਹੈ ਤੇ ਉਹ ਆਵਾਜ਼ ਸੀ ਇਸ ਵੀਰ ਦੀ। ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਗੱਲ ਕੀਤੀ ਵੀ ਇਹ ਭਾਈ ਮੁੱਦਾ ਪੰਜਾਬੀਆਂ ਦਾ, ਇਹ ਇਹ ਸਾਂਭ ਲਓ, ਹੁਣ ਇਹ ਆਪਣੇ ਕੋਲ ਮੌਕਾ ਹੈਗਾ, ਹੋ ਸਕਦਾ ਹੱਲ। ਪਰ ਕਿਹਾ ਤਾਂ ਇਹ ਜਾਂਦਾ ਵੀ ਇਹ ਸਿੱਖਾਂ ਤੇ ਹਿੰਦੂਆਂ ਦਾ ਮੁੱਦਾ।
ਇਹ ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੁੱਦਾ ਸਿੱਖ ਦਾ ਸਿੱਖਾਂ ਦਾ ਨਹੀਂ ਹੈ, ਇਹ ਮੁੱਦਾ ਪੰਜਾਬੀਆਂ ਦਾ ਹੈ।
ਹਾਂਜੀ,
ਇਹ ਪੰਜਾਬੀਆਂ ਦਾ ਮੁੱਦਾ ਹੈ, ਪੰਜਾਬ ਦੀ ਹੈ, ਜਿਸ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਇਹ ਪੰਜਾਬੀਆਂ ਦਾ। ਇਹਨੂੰ ਧਰਮ ਵਿੱਚ ਨਾ ਵੰਡਿਆ ਜਾਵੇ, ਕਿਉਂਕਿ ਇਸ ਵੇਲੇ ਸਾਡੇ ਜਿੱਦਾਂ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਇੱਥੇ ਅੰਗਰੇਜ਼ਾਂ ਨੂੰ ਨੌਕਰੀਆਂ ਲਾਉਣਾ ਸ਼ੁਰੂ ਕਰ ਦਊਂਗਾ, ਪਰ ਮੈਨੂੰ ਲੱਗਦਾ ਅੰਗਰੇਜ਼ ਤੇ ਇੱਥੇ ਕੋਈ ਨਹੀਂ ਆਉਣਾ, ਪ੍ਰਵਾਸੀਆਂ ਦਾ ਢੇਰ ਤੇ ਢੇਰ ਆ ਰਿਹਾ।
ਹਾਂਜੀ,
ਸਾਨੂੰ ਕੋਈ ਇਤਰਾਜ਼ ਨਹੀਂ ਕਿ ਪ੍ਰਵਾਸੀ ਇੱਥੇ ਆਉਣ ਨਾ ਆਉਣ, ਸਾਨੂੰ ਆਉਣ ਜੀ ਸੱਦ ਕੇ ਆਉਣ, ਪਰ ਉਹ ਘੱਟੋ ਘੱਟ ਆਪਣੀ ਮਜ਼ਦੂਰੀ ਕਰਕੇ, ਜੋ ਵੀ ਆਪਣਾ ਕੰਮਕਾਰ ਕਰਕੇ ਆਪਣਾ ਚੁੱਪਚਾਪ ਚਲੇ ਜਾਣੇ। ਇੱਥੇ ਤੇ ਬਣਦੇ ਆ ਜੀ ਇੱਥੇ ਬਦਮਾਸ਼ ਗੈਂਗਸਟਰ। ਯੂਪੀ ਵਿੱਚ ਜਿੰਨੇ ਵੀ ਯੋਗੀ ਨੇ ਗੈਂਗਸਟਰ ਕੱਢ ਕੱਢ ਕੇ ਉਹ ਡਰਦੇ ਮਾਰੀ ਸਾਰੇ ਪੰਜਾਬ 'ਚ ਆ ਗਏ ਆ।
ਅਸੀਂ ਜਿੱਦਾਂ ਬਾਹਰਲੇ ਮੁਲਕ 'ਚ ਜਾਂਦੇ ਆ ਨਾ ਭਾਜੀ, ਪਹਿਲਾਂ ਸਾਡਾ ਨਾ ਉੱਥੇ ਬਾਇਓਡਾਟਾ ਚੈੱਕ ਕਰਦੇ ਨੇ, ਉੱਥੋਂ ਦੇ ਥਾਣੇ ਵਿੱਚ ਸਾਨੂੰ ਸਾਡੇ ਫਿੰਗਰਪ੍ਰਿੰਟ ਚੈੱਕ ਕਰਦੇ ਨੇ, ਫਿਰ ਜਾਨੂੰ ਸਾਨੂੰ ਪੂਰਾ ਸਿਟੀਜ਼ਨਸ਼ਿਪ ਮਿਲਦੀ ਹੈ ਉੱਥੇ ਜੋ ਵੀ ਮਿਲਦਾ ਸਾਨੂੰ। ਇੱਥੇ ਸਾਨੂੰ ਆਉਣ ਤੇ ਕਿਆ ਮਿਲਦਾ? ਤਿੰਨ ਪੰਜਾਂ ਘੰਟਿਆਂ 'ਚ ਯੂਪੀ 'ਚ ਇੱਥੇ ਪਹੁੰਚ ਜਾਓ, ਆਂਦੇ ਤੁਹਾਡਾ ਆਧਾਰ ਕਾਰਡ, ਰਾਸ਼ਨ ਕਾਰਡ। ਭਾਜੀ ਮੈਨੂੰ ਬਾਰਾਂ ਸਾਲ ਹੋ ਗਿਆ, ਮੈਨੂੰ ਪੰਜ ਮੇਰੇ ਮੈਰਿਜ ਨੂੰ ਪੰਜ ਸਾਲ ਹੋ ਗਿਆ, ਮੇਰਾ ਰਾਸ਼ਨ ਕਾਰਡ ਨਹੀਂ ਬਣਿਆ। ਤਾਂ ਜਿਹੜੇ ਮੇਰੇ ਨਾਲ ਦੇ ਕੰਮ ਕਰਦੇ ਮੁੰਡੇ ਆ ਬੰਗਾਲ ਦੇ, ਉਹਨਾਂ ਦੇ ਰਾਸ਼ਨ ਕਾਰਡ ਬਣੇ ਹੋਏ ਆ ਜੀ। ਇਹ ਹਾਲ ਆ ਸਾਡੇ ਪੰਜਾਬੀਆਂ ਦਾ ਇੱਥੇ। ਇਹਦੇ ਵਿੱਚ ਸਰਕਾਰ ਨੂੰ ਜਾਗਣਾ ਪੈਣਾ। ਇਹ ਜਿੱਥੇ ਇਸ ਪਿੰਡ ਘੁੜਮਾ, ਜੋ ਵੀ ਪਿੰਡ ਦਾ ਨਾਂ ਆ, ਕਹਿੰਦੇ ਕਿ ਇਸ ਪਿੰਡ ਵਿੱਚ ਜਿਹੜੇ ਮੁੱਲ ਨਿਵਾਸੀ ਆ ਉਹ ਅਠਾਰਾਂ ਸੌ ਆ, ਅਠਾਰਾਂ ਸੌ ਜਾਂ ਦੋ ਹਜ਼ਾਰ, ਜਿਹੜੇ ਪ੍ਰਵਾਸੀ ਆ ਉਹ ਘੱਟੋ ਘੱਟ ਤਿੰਨ ਹਜ਼ਾਰ ਚਾਰ ਹਜ਼ਾਰ ਜਿਨ੍ਹਾਂ ਦੀ ਵੋਟਾਂ ਇੱਥੇ ਬਣੀ ਹੋਈ ਹੈ। ਠੀਕ ਹੈ ਜੀ। ਇਹ ਅੱਜ ਸਾਡੇ ਤੇ ਭਾਰੂ ਪੈਣਗੇ, ਇਹ ਆਉਣ ਵਾਲੇ ਦੋ ਤਿੰਨ ਸਾਲ 'ਚ ਭਾਰੂ ਪੈਣਗੇ। ਸਰਕਾਰ ਨੂੰ ਜਾਗਣਾ ਪੈਣਾ। ਜਿੱਦਾਂ ਹਿਮਾਚਲ ਗੌਰਮੈਂਟ, ਰਾਜਸਥਾਨ, ਤੁਹਾਡੇ ਉੱਤਰਾਖੰਡ, ਉੱਥੇ ਪਾਲਿਸੀਆਂ ਬਣੀਆਂ ਹੋਈਆਂ, ਪਾਲਿਸੀਆਂ ਬਣੀਆਂ ਉੱਥੇ। ਅਦਰ ਸਟੇਟ ਮੈਂ ਵੀ ਜਗ੍ਹਾ ਨਹੀਂ ਲੈ ਸਕਦਾ, ਜਾਣ ਕੇ ਝਾਰਖੰਡ ਮੈਂ ਵੀ ਜਗ੍ਹਾ ਨਹੀਂ ਲੈ ਸਕਦਾ। ਠੀਕ ਹੈ ਜੀ। ਇਹੀ ਰੂਲ ਸਾਡੇ ਪੰਜਾਬ 'ਚ ਕਿਉਂ ਨਹੀਂ ਬਣਦਾ? ਇਹ ਕੋਈ ਅਸੀਂ ਕੋਈ ਧਰਮਸ਼ਾਲਾ ਨਹੀਂ ਖੋਲੀ ਹੋਈ ਹੈ। ਆਓ ਜੀ ਸੱਦ ਕੇ ਆਓ, ਕਰੋ ਆਪਣਾ ਕੰਮ ਕਰ, ਕੰਮ ਕਰ ਕਰੋ, ਜਾਓ ਘਰਾਂ ਨੂੰ ਆਪਣੇ ਆਪਣੇ।
ਪਰ ਜੇ ਪੰਜਾਬੀਆਂ ਦਾ ਮੁੱਦਾ ਬਾਈ, ਫਿਰ ਪੰਜਾਬੀ ਹੀ ਪੰਜਾਬੀਆਂ ਦੇ ਸਾਥ ਕਿਉਂ ਨਹੀਂ ਦਿੰਦੇ?
ਉਹ ਸਾਨੂੰ ਭਾਜੀ ਸੱਤ ਆਪਣੇ, ਮੈਂ ਤੁਹਾਨੂੰ ਗੱਲ ਸੱਚ ਬੋਲਾਂ, ਆਹ ਪਿੰਡ ਘੁੜੂਏ ਤੇ ਪਤਾ ਨਹੀਂ ਐਮਸੀ 'ਚ ਪੈਂਦਾ ਕਿ ਸਰਪੰਚ ਪੈਂਦਾ।
ਬਈ ਆਪਣੇ ਲੱਤਾਂ ਖਿੱਚਣ ਵਾਲੇ ਨਾਲ ਹੀ ਹੁੰਦੇ ਆ ਨਾ।
ਐਮਸੀ ਪੈਂਦਾ। ਆਇਆ ਬਈ ਐਮਸੀ ਆਇਆ ਨਹੀਂ ਆਇਆ ਨਾ?
ਆਏ ਹੋਏ ਆ, ਆਏ ਆਏ ਬੈਠੇ, ਆਏ ਬੈਠੇ ਜੀ ਵੈਸੇ।
ਆਏ ਹੋਏ ਸੀ, ਬੈਠੇ ਹੋਏ ਸੀ ਨਾ। ਇਹਨਾਂ ਨੂੰ ਪੁੱਛੋ ਵੋਟਾਂ ਬਣੀਆਂ ਕਿੱਦਾਂ ਉਹਨਾਂ ਦੀਆਂ, ਉਹਨਾਂ ਦਾ ਆਧਾਰ ਕਾਰਡ ਬਣੇ ਕਿੱਦਾਂ, ਕੋਈ ਵੈਰੀਫਿਕੇਸ਼ਨ ਹੋਈ ਕਿ ਇਹਦੀ ਨਹੀਂ ਹੋਈ? ਭਾਈ ਮੈਂ ਤਾਂ ਕਹ ਪਹਿਲਾ ਕਸੂਰ ਮੰਨਦਾ ਆਪਣੇ ਪੰਜਾਬੀਆਂ ਦਾ ਹੀ। ਅਸੀਂ ਤੇ ਪੰਜ ਸੌ ਇੱਕ ਬੋਤਲ ਦੇ ਪਿੱਛੇ ਪਿੰਡ ਦੇ ਸਰਪੰਚ ਨੂੰ ਵੋਟਾਂ ਪਾ ਦਿੰਦੇ ਆ, ਦਿਖਦੇ ਨਹੀਂ ਆ ਕਿ ਉਹ ਕਿੱਦਾਂ ਦਾ, ਕਿੱਦਾਂ ਦਾ ਕਰੈਕਟਰ, ਕਿੱਦਾਂ ਦਾ ਨਹੀਂ। ਇੱਕ ਬੋਤਲ ਪਿੱਛੇ ਤਾਂ ਆਪਣਾ ਆਪਣਾ ਜ਼ਮੀਰ ਵੇਚ ਦਿੰਦੇ ਆ।
ਤਾਂ ਆਪਣੀ ਬਾਈ ਜੀ ਗਿਣਤੀ ਥੋੜੀ ਹੋ ਰਹਿ ਗਈ, ਇਹਨਾਂ ਦੀ ਗਿਣਤੀ ਦੁੱਗਣੀ ਹੋ ਗਈ,
ਥਲੀ ਸਾਹਿਬ,
ਦੁੱਗਣੀ ਹੋ ਗਈ ਆ।
ਇਹਨਾਂ ਦੀ ਗਿਣਤੀ ਵੱਧ ਗਈ।
ਥਲੀ ਸਾਹਿਬ ਗੱਲ ਪਤਾ ਕੀ ਹੋ ਗਈ ਜੀ, ਸਾਡੇ ਇੱਕ ਇੱਕ ਜਵਾਕ ਹੋ ਗਿਆ ਜੀ, ਰਹਿ ਗਿਆ।
ਹਾਂਜੀ,
ਇਹਨਾਂ ਨੇ ਦਸ ਦਸ ਜਵਾਕ ਨੇ, ਠੀਕ ਹੈ।
ਹੂੰ ਇਹ ਆਪਣੀ ਗਿਣਤੀ ਵਧਾ ਰਹੇ ਆ।
ਪਹਿਲਾਂ ਤਾਂ ਉੱਥੇ ਹੀ ਸਾਨੂੰ ਡੋਮੀਨੇਟ ਕਰ ਰਹੇ ਆ, ਠੀਕ ਹੈ।
ਲੀਡਰਾਂ ਨੂੰ ਵੀ ਦਿਖਦਾ ਵੀ ਇਹਨਾਂ ਦੀਆਂ ਦੋ ਵੋਟਾਂ, ਉਹਨਾਂ ਦੀਆਂ ਦਸ।
ਹਾਂ, ਤੇ ਇੱਕ ਉੱਪਰ ਤੋਂ ਇੱਕ ਤਾਂ ਦਸ ਦਸ ਜਵਾਕ ਹੋ ਗਏ, ਇੱਕ ਉੱਪਰ ਤੋਂ ਇਹਨਾਂ ਨੂੰ ਅਸੀਂ ਵੋਟ ਦੀ ਪਾਵਰ ਦੇਤੀ। ਜਿਹੜਾ ਬੰਦਾ ਸਿਆਣਾ ਉਹਨੂੰ ਪਤਾ ਵੀ ਵੋਟ 'ਚ ਪਾਵਰ ਕਿੰਨੀ ਹੈ, ਤੇ ਜਿਹਨੂੰ ਪਾਵਰ ਯੂਜ਼ ਕਰਨੀ ਆ ਗਈ ਉਹ ਲੀਡਰ ਬਣ ਗਿਆ ਤੇ ਉਹਨੇ ਰਾਜ ਕਰ ਲਿਆ। ਉਹੀ ਕੰਮ ਹੈ, ਇਹ ਵਿਕਾਊ ਵੋਟ ਹੈ। ਇਹਦਾ ਇਹ ਨਹੀਂ ਪਤਾ ਵੀ ਇਹਨੇ ਕਿਹਨੂੰ ਪਾਉਣੀ ਹੈ, ਪਰ ਇਹਨੇ ਕੰਮ ਸਾਰਿਆਂ ਤੋਂ ਲੈਣੇ ਨੇ, ਠੀਕ ਹੈ ਜੀ। ਅੱਜ ਹੁਣ ਇਹ ਉਰੇ ਆ ਵੀਰ ਦੀ ਆਪਣੇ ਦੀ ਬਾਡੀ ਪਈ ਹੈ, ਇਹਨੂੰ ਲੋਕ ਲਾਸ਼ ਕਹਿੰਦੇ ਨੇ। ਇਹਨੂੰ ਲਾਸ਼ ਨਾ ਕਹੋ ਜੀ, ਇਹ ਲਾਸ਼ ਨਹੀਂ, ਇਹ ਤੁਹਾਨੂੰ ਜਗਾ ਰਿਹਾ, ਇਹ ਜਾਗ ਰਿਹਾ ਆਪ। ਇਹ ਸਾਰੇ ਪੰਜਾਬ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਉਰੇ ਪਿਆ, ਤੁਸੀਂ ਮੇਰੇ ਕਰਕੇ ਆਏ ਹੋ। ਅੱਜ ਕਿਤੇ ਇਹ ਨਾ ਹੋਵੇ ਵੀ ਮੈਂ ਚਲੇ ਜਾਣਾ, ਮੈਨੂੰ ਕੱਲ੍ਹ ਨੂੰ ਦਾ ਸੰਸਕਾਰ ਕਰ ਦੇਣਾ, ਪਰਸੋਂ ਨੂੰ ਕਰ ਦੇਣਾ, ਆਉਣ ਵਾਲੇ ਸਮੇਂ 'ਚ ਕਿਸੇ ਹੋਰ ਦਾ ਜਵਾਕ ਇੱਥੇ ਨਾ ਪਿਆ ਹੋਵੇ। ਇਸ ਕਰਕੇ ਜਾਗ ਜੋ, ਅੱਜ ਵੀ ਜਾਗ ਜੋ। ਸਾਨੂੰ ਉਹਨਾਂ ਦੇ ਕੰਮ ਕਰਨ ਨਾਲ ਕੋਈ ਦਿੱਕਤ ਨਹੀਂ ਹੈ, ਵੀਰ ਨੇ ਜਿਵੇਂ ਕਿਹਾ ਹਨਾ, ਕਰਨ ਕੰਮ, ਪਰ ਅਸੀਂ ਉਹਨਾਂ ਨੂੰ ਵੋਟ ਦੀ ਪਾਵਰ ਨਾ ਦਈਏ। ਜਦੋਂ ਵੋਟ ਦੀ ਪਾਵਰ ਆ ਜਾਂਦੀ ਹੈ, ਉਹ ਸਾਡੇ ਸਾਨੂੰ ਡੋਮੀਨੇਟ ਕਰਦੇ ਨੇ।
ਜ਼ਮੀਨਾਂ ਤੇ ਵੀ ਇਹ ਬੈਨ ਹੋਣਾ ਚਾਹੀਦਾ, ਜਿੱਦਾਂ ਹਿਮਾਚਲ, ਰਾਜਸਥਾਨ ਜਿੱਦਾਂ ਵੀ ਹੋਇਆ, ਉੱਤਰਾਖੰਡ 'ਚ, ਸਾਡੇ ਵੀ ਇੱਥੇ ਪਾਲਿਸੀ ਗੌਰਮੈਂਟ ਬਣਾਵੇ ਕਿ ਅਦਰ ਸਟੇਟ, ਹਾਂ,
ਧਾਰਾ ਤਿੰਨ ਸੌ ਇਕਹੱਤਰ ਏ ਦੀ ਗੱਲ।
ਹਾਂਜੀ, ਇਕਹੱਤਰ ਪੰਜ ਸਟੇਟਾਂ 'ਚ।
ਇਕਹੱਤਰ ਦੀ ਜੋ ਵੀ ਹੈ ਪਾਲਿਸੀ ਇੱਥੇ ਬਣਾਵੀ ਜਾਏ ਕਿ ਅਦਰ ਸਟੇਟ ਕੋਈ ਵੀ ਬੰਦੇ ਨੂੰ ਇੱਥੇ ਜਗ੍ਹਾ ਨਹੀਂ ਦਿੱਤੀ ਜਾਵੇ।
ਬਈ ਇਹਨਾਂ ਦੀਆਂ ਰੇਹੜੀਆਂ ਦੁਕਾਨਾਂ ਤੋਂ ਵੀ
ਠੀਕ ਹੈ ਜੀ।
ਔਰ ਦੂਜੀ ਗੱਲ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਕੁ- ਗੱਲਾਂ ਨਾਲ ਬਹੁਤ ਸਹਿਮਤ ਹਾਂ, ਕਿਉਂਕਿ ਉਹ ਸਹੀ ਕਹਿੰਦੇ ਸੀ ਆ ਕਿ ਉਹਨਾਂ ਨੂੰ ਉਹਨਾਂ ਨੇ ਸੰਚਾਰ ਕੀਤਾ ਸੀ, ਅੰਮ੍ਰਿਤ ਸੰਚਾਰ, ਕਿ ਸੰਚਾਰ ਕਰੋ, ਅੰਮ੍ਰਿਤ ਛਕੋ ਤੇ ਹਥਿਆਰ ਰੱਖੋ। ਅੱਜ ਆ ਮੁੰਡਿਆਂ ਕੋਲ ਹਥਿਆਰ ਨਹੀਂ ਸੀ, ਛੇ ਬੰਦਿਆਂ ਕੋਲ, ਸੱਤ ਬੰਦਿਆਂ ਕੋਲ ਹਥਿਆਰ ਸੀ, ਖੰਜਰ ਹੀ। ਜਦੋਂ ਦੋ ਬੰਦਿਆਂ ਕੋਲ ਵੀ ਹਥਿਆਰ ਹੁੰਦੇ ਨਾ, ਤਾਂ ਉਹਨਾਂ ਨੇ ਹੱਥ ਨਹੀਂ ਪਾਉਣਾ ਇਹਨਾਂ ਨੂੰ। ਅੱਜ ਉਹਨੇ ਹੱਥਾਂ ਦੇ ਗਲੇ ਵੱਢੇ ਗਏ ਆ।
ਪਰ ਇੱਥੇ ਤਾਂ ਹਥਿਆਰ ਅੰਮ੍ਰਿਤਧਾਰੀ ਦੇ ਹਥਿਆਰ ਖ- ਖੁਲਵਾਏ ਜਾ ਰਹੇ ਆ ਬਾਈ।
ਉਹੀ ਤਾਂ ਗੱਲ ਕਰ ਰਿਹਾ ਨਾ ਭਾਜੀ, ਉਹੀ ਤਾਂ ਮੈਂ ਕਹਿ ਰਿਹਾ ਕਿ ਆਪਾਂ ਜਿੱਦਾਂ ਬਾਈ ਦੀਪ ਸਿੰਘ ਕਹਿੰਦੇ ਨਾ, ਦੇਗ ਤੇ ਤੇ- ਦੇਗ ਤੇ ਤੇਗ ਦੋਨੋਂ ਚਾਹੀਦੀ ਸਾਨੂੰ ਉੱਥੇ, ਠੀਕ ਹੈ।
ਹਾਂ, ਏਅਰਪੋਰਟ ਦੀ ਗੱਲ। ਹਾਂ,
ਆਪਾਂ ਕੋਈ ਲੰਗਰੀ ਥੋੜੀ ਆ ਯਾਰ, ਅਸੀਂ ਲੰਗ ਅਸੀਂ ਲੰਗਰ ਵੰਡਦੇ ਆ ਨਾ, ਤੇ ਇਹ ਕਹਿਣਗੇ ਬੜੇ ਸੋਹਣੇ ਪੰਜਾਬੀ ਆ, ਲੰਗਰ ਵੰਡਦੇ ਯਾਰ, ਨਜ਼ਾਰੇ ਆ ਯਾਰ, ਠੀਕ ਹੈ।
ਸਾਨੂੰ ਲੰਗ ਰਹੀ
ਤੇ ਜਿੱਦਣ ਅਸੀਂ ਤੁਸੀਂ, ਮੈਂ ਕਹਿੰਦਾ ਝੋਨੇ ਦਾ ਰੇਟ ਪੁੱਛ ਲਓ ਜਾਂ ਕਿੰਨਾ ਦਾ ਪੁੱਛ ਲੈਣਾ, ਕਹਿਣਾ ਨਹੀਂ ਆਤੰਕਵਾਦੀ ਆ। ਆਪਣੇ ਹੱਕ ਮੰਗਣੇ ਸਾਡੇ ਆਪ- ਆਪਣੇ ਲਈ ਹੱਕ।
ਨਹੀਂ, ਤੁਸੀਂ ਇੱਕ ਗੱਲ ਹੋਰ ਦੱਸੀ ਸੀ ਵੀ ਤੁਸੀਂ ਜਿਵੇਂ ਪੰਜਾਬੀ ਪੰਜਾਬੀ ਨੇ ਲੱਤਾਂ ਖਿੱਚਣ ਤੁਸੀਂ ਗੱਲ ਕੀਤੀ, ਤੁਸੀਂ ਕਹਿੰਦੇ ਇੱਕ ਪਤਾ ਨਹੀਂ ਤੁਹਾਡੀ ਲੜਾਈ ਹੋ ਗਈ ਸੀ, ਉਹ ਕੀ ਸੀ ਬਾਈ?
ਭਾਜੀ ਮੇਰੀ ਇੱਕ ਲੜਾਈ ਹੋਈ ਸੀ ਬਾਹਰ, ਠੀਕ ਹੈ ਜੀ। ਉਹ ਬੰਦਾ ਨਾ ਡਰਿੰਕ ਕੀਤੀ ਸੀ ਮੁੰਡੇ ਨੇ ਬਾਹਰ ਹੀ ਕਿਤੇ, ਠੀਕ ਹੈ ਜੀ। ਉਹ ਮੈਨੂੰ ਗਾਲਾਂ ਕੱਢੀ ਜਾਏ। ਮੈਂ ਉਹ ਤੋਂ ਦਸ ਸਾਲ ਬਾਰਾਂ ਸਾਲ ਬੜਾ, ਉਹ ਮੈਨੂੰ ਤਕਰੀਬਨ ਪੰਦਰਾਂ ਸੋਲਾਂ ਸਾਲ ਦਾ ਨਿਆਣਾ ਹੋਣਾ। ਹੁਣ ਡਰਿੰਕ ਕੀਤੀ ਸੀ, ਕਿਉਂਕਿ ਇਹ ਵੀ ਅੱਜ ਕੱਲ੍ਹ ਚਿੱਟਿਆਂ ਦੇ ਨਸ਼ਿਆਂ 'ਚ ਫੈਲ ਗਿਆ, ਮੈਂ ਝੂਠ ਨਹੀਂ ਬੋਲਦਾ, ਚਿੱਟਾ ਨਸ਼ੇ 'ਚ ਫੈਲ ਗਏ ਦੇ ਵੀ ਮੁੰਡੇ। ਖਾਧੀ ਪੀਤੀ, ਮੈਂ ਕਿਹਾ ਯਾਰ ਤੁਸੀਂ ਕੀ ਚੀਕਾਂ ਮਾਰੀ ਜਾਂਦੇ ਹੋ, ਗਾਲਾਂ ਕੱਢੀ ਜਾਂਦੇ ਹੋ, ਸੜਕ ਤੇ ਆਉਂਦੇ ਜਾਂਦੇ ਮਾਵਾਂ ਧੀਆਂ ਲੰਘਦੀਆਂ। ਕਹਿੰਦਾ ਜੋ ਕਰਨਾ ਤੂੰ ਕਰ ਲਾ। ਮੈਂ ਜਾ ਕੇ ਫਿਰ ਚੰਡ ਛੱਡਤੀ ਇੱਕ, ਉਹ ਮਾਝੇ ਦਾ ਬੰਦਾ ਘੱਟ ਥੋੜੀ ਹੋਊਗਾ, ਠੀਕ ਹੈ ਜੀ। ਮੈਂ ਛੱਡਤੀ, ਦੋ ਪੰਜਾਬੀ ਖੜੇ ਸੀ, ਉਹਨਾਂ ਦ- ਮੈਨੂੰ ਪੁੱਛਿਆ ਨਹੀਂ ਕਿ ਬਾਈ ਗੱਲ ਕਿਆ ਹੋਈ। ਫਿਰ ਉਹਨਾਂ ਨੇ ਮੈਨੂੰ ਏਦਾਂ ਧੱਕਾ ਮਾਰਿਆ, ਯਾਰ ਨਾ ਮਾਰ ਬੱਚਾ। ਮੈਂ ਵੀ ਚਲੋ ਚੰਗਾ ਕੀਤਾ, ਮੈਂ ਆਪਣੇ ਗੁੱਸੇ ਤੇ ਕੰਟਰੋਲ ਕਰ ਲਿਆ, ਕਿਉਂਕਿ ਮੇਰਾ ਗੁੱਸਾ ਉੱਦਾਂ ਦਾ, ਜੇ ਮੈਂ ਇੱਕ ਹੋਈ ਛੱਡਦਾ ਕਿਆ ਸਾਲਾ ਉਹ ਮਰ ਜਾਂਦਾ, ਤਾਂ ਥਾਣੇ ਵਾਲੇ ਸਭ ਤੋਂ ਪਹਿਲਾਂ ਮੈਨੂੰ ਫੜ ਕੇ ਲੈ ਜਾਂਦੇ। ਗੱਲ ਇਹ ਹੈ ਨਾ, ਮੈਂ ਇਹ ਕਹਿਣਾ ਚਾਹੁੰਦਾ ਕਿ ਕੁਝ ਵੀ ਹੋ ਜਾਏ, ਪ੍ਰਵਾਸੀ ਆਣ, ਜੀ ਸਦਕੇ ਜੋਬ ਕਰਨ, ਕੋਈ ਚੱਕਰ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਇਹ ਥੋੜੀ ਕਿ ਤੁਸੀਂ ਗੈਂਗਵਾਰ ਬਣਾ ਕੇ ਇਕੱਠੀਆਂ ਜੁੱਟ ਬਣਾ ਬਣਾ ਕੇ ਕੋਈ ਦੋ ਬੰਦੇ ਨਿਹੱਤੇ ਪੰਦਰਾਂ ਸਤਾਰਾਂ ਸਤਾਰਾਂ ਸਾਲ ਦੇ ਮੁੰਡਿਆਂ ਦੇ ਤੁਸੀਂ ਗਲੇ ਵੱਢਦੇ ਯਾਰ। ਉਹ ਭਾਜੀ ਕੋਈ ਸਤਾਰਾਂ ਸਾਲਾਂ ਦਾ ਬੰਦਾ, ਮੈਂ ਕਿਸੇ ਦੇ ਨਿਸ਼ਾਨਾ ਇੱਥੋਂ ਮਾਰਨਾ ਹੁੰਦਾ, ਮੇਰੇ ਕੋਲ ਨਹੀਂ ਵੱਜਣਾ ਸਹੀ।
ਨਹੀਂ, ਉਹ ਕ੍ਰਿਮੀਨਲ ਸੀਗੇ ਜੀ।
ਭਾਜੀ ਇੱਥੋਂ ਕਹਿੰਦੇ ਅੱਖ ਤੇ ਮਾਰੀ ਹੈ, ਮੈਂ ਸੁਣਿਆ ਕਿ ਇੱਥੋਂ ਮਾਰਿਆ, ਇੱਥੋਂ ਕੱਢਦਾ, ਠੀਕ ਹੈ, ਇੱਕ ਗੱਲ 'ਚ ਮਾਰਿਆ।
ਗਲ 'ਚ ਇੱਕ ਦੇ ਗਲ 'ਚ।
ਮੈਂ ਤਾਂ ਕਹਿੰਦਾ ਉਹ ਟ੍ਰੇਨ, ਮੈਂ ਹੁਣ ਮੰਨ ਲਓ
ਗਲ 'ਚ ਮਾਰਿਆ। ਉਹਦੀ ਭੈਣ ਕਹਿੰਦੀ ਮੈਂ ਆਪਣੇ ਵੀਰ ਨੂੰ ਚੱਕਣ ਲੱਗੀ, ਹੁਣ ਉਹਦਾ ਇੰਟਰਵਿਊ ਕੀਤੀ ਸੀ ਮੈਂ ਉਹਦੇ ਨਾਲ, ਉਹ ਕਹਿੰਦੀ ਮੇਰਾ ਸਾਰਾ ਹੱਥ ਉਹਦੇ ਗਲੇ 'ਚ ਲੰਘ ਗਿਆ ਭਾਜੀ।
ਮੈਂ ਭਾਜੀ ਉਹੀ ਤੇ ਦੱਸ ਰਿਹਾ ਮੈਂ, ਜਿੰਨਾ ਗੈਂਗਵਾਰ ਬਿਹਾਰ, ਰੋਹਿੰਗੇ ਮੁਸਲਮਾਨ ਜਿਹੜੇ ਬੰਗਾਲ ਤੋਂ ਇੱਧਰੋਂ ਆਏ, ਤਾਂ ਸ- ਸਾਡੇ ਇੱਧਰ ਐਂਟਰੀ ਕਰ ਰਹੇ ਨਾ, ਸਾਡੇ ਕੋਲ ਕੀ ਪ੍ਰੂਫ ਹੈ ਉਹ ਕਿੱਧਰੋਂ ਆਇਆ ਕਿੱਧਰੋਂ ਨਹੀਂ ਆਇਆ? ਅਜੇ ਜਦੋਂ ਉਹ ਆ ਗਿਆ, ਮਤਲਬ ਆ ਗਿਆ ਇੱਧਰ ਐਂਟਰੀ ਕਰ ਲਈ, ਉਹਨਾਂ ਆਪਣਾ ਨਾਂ ਰੱਖ ਲਿਆ ਲਖਵਿੰਦਰ ਸਿੰਘ, ਆਧਾਰ ਕਾਰਡ ਬਣ ਗਿਆ ਲਖਵਿੰਦਰ ਸਿੰਘ, ਐਡਰੈਸ ਜਿੱਥੋਂ ਮਰਜ਼ੀ ਦੇ ਦਿਓ। ਹੁਣ ਕਿਹੜਾ ਲੱਗਣਾ ਕਤਲ ਕੀਤਾ ਸਾਲਾ ਬੰਦਾ, ਭਾਵੇਂ ਲੁਧਿਆਣੇ ਭਾਜੇ, ਭਾਵੇਂ ਸਹਾਰਨਪੁਰ ਭਾਜੇ, ਭਾਵੇਂ ਇੱਧਰ ਭਾਜੇ, ਠੀਕ ਹੈ
ਥਲੀ ਸਾਹਿਬ,
ਪਿਛਲਾ ਐਡਰੈਸ ਤੇ ਨਾਮ
ਨਹੀਂ?
ਥਲੀ ਸਾਹਿਬ, ਤੁਸੀਂ ਨਾ ਤੁਸੀਂ
ਤਾਂ ਇਹ ਸਹੀ ਰੱਖਦੇ ਨਹੀਂ ਉਹ।
ਐਡਰੈਸ ਸਹੀ ਦਿੰਦੇ ਨਹੀਂ।
ਨਾ ਆਹ ਜੀਰਕਪੁਰ ਜਾਂਦੇ ਹੋ ਨਾ, ਆਪਾਂ ਤੁਸੀਂ ਜਾਂਦੇ ਹੀ ਰਹਿੰਦੇ ਹੋ ਹਨਾ, ਤੁਹਾਨੂੰ ਤੁਸੀਂ ਉਹਨੂੰ ਆਪਣਾ ਜਗ੍ਹਾ ਹੀ ਨਹੀਂ ਮੰਨਦੇ, ਉਹਨਾਂ ਨੂੰ ਪੰਜਾਬ ਤੁਹਾਨੂੰ ਲੱਗੇਗਾ ਨਹੀਂ ਵੀ ਤੁਸੀਂ ਪੰਜਾਬ ਚੋਂ। ਉਹੀ ਸੇਮ ਆਹ ਹੋਇਆ ਹੋਇਆ, ਸੁਹਾਣਾ ਵੀ ਹੋਇਆ ਹੋਇਆ, ਮਟੌਰ ਵੀ ਹੋਇਆ ਹੋਇਆ ਨਾ, ਸੇਮ ਐਜ਼ it is ਇਹ ਚੱਲ ਰਿਹਾ, ਲੁਧਿਆਣਾ ਵੀ ਉਹੀ ਹੋਇਆ, ਤੁਸੀਂ ਦੇਖਿਆ ਹੀ ਆ ਹੁਣ।
ਲੁਧਿਆਣੇ ਵਾਲਾ ਲੁਧਿਆਣੇ ਵਾਲਾ ਕੰਮ ਹੋਇਆ ਬਲੌਂਗੀ ਏਰੀਆ।
ਹਨਾ? ਤੇ ਇਹ ਸਾਨੂੰ ਡੋਮੀਨੇਟ ਕਰ ਰਹੇ ਨੇ, ਕਰਨਗੇ, ਹਲੇ ਤਾਂ ਸ਼ੁਰੂਆਤ ਹੈ। ਅਸੀਂ ਤਾਂ ਫੇਰ ਲੜਨਾ ਵੀ ਜਾਣਦੇ ਹਾਂ, ਸਾਨੂੰ ਲੜਨਾ ਆਉਂਦਾ ਵੀ ਹੈ ਤੇ ਲੜ ਵੀ ਰਹੇ ਹਾਂ। ਸਾਡੇ ਜਿਹੜੇ ਬੱਚੇ ਆ, ਉਹਨਾਂ ਤਾਂ ਅਸੀਂ ਮਾੜੀ ਜਿਹੀ ਠੋਕਰ ਵੱਜ ਜਾਵੇ, ਉਹ ਰੋਣ ਲੱਗ ਜਾਂਦੇ, ਬੇਹੋਸ਼ ਹੋਣ ਵਾਲੇ ਹੋ ਜਾਂਦੇ। ਅਸੀਂ ਉਹਨਾਂ ਨੂੰ ਤਾਂ ਇੰਨੇ ਲੋਲੜ ਬਣਾ ਦਿੱਤਾ।
ਬਿਲਕੁਲ ਬਿਲਕੁਲ ਭਾਈ।
ਠੀਕ ਹੈ ਕਿ ਨਹੀਂ ਜੀ? ਇਸ ਕਰਕੇ ਇਹ ਪਾਲਿਸੀ ਹੈ, ਜ਼ਰੂਰੀ ਹੈ ਅੱਜ ਇੱਥੋਂ ਆਵਾਜ਼ ਉੱਠਣੀ ਕਿ ਇਹਨਾਂ ਨੂੰ ਕੰਮ ਕਰਨ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ।
ਪਰ ਬਾਈ ਜੀ, ਆਹ ਇਕੱਠ ਦੀ ਕਾਲ ਸੀ, ਇਕੱਠ ਹੋ ਗਿਆ, ਇੰਨਾ ਹੋ ਗਿਆ। ਜੇ ਕੱਲ੍ਹ ਨੂੰ ਕੱਲ੍ਹ ਨੂੰ ਕਿਸੇ ਲੀਡਰ ਨੇ ਕਹਿ ਦਿੱਤਾ ਵੀ ਅਸੀਂ ਭਾਈ ਪ੍ਰਵਾਸੀ ਵੀ ਸਾਡੇ ਭਰਾ ਏ, ਆਓ, ਉੱਥੇ ਲੀਡਰ ਦਾ ਇਹ ਤੋਂ ਦੁੱਗਣਾ ਚੌਗਣਾ ਇਕੱਠ ਕਰ ਲੂੰਗਾ,
ਦਸ ਗੁਣਾ ਭਾਜੀ, ਦਸ ਗੁਣਾ ਜ਼ਿਆਦਾ ਇਕੱਠ ਹੋਊਗਾ ਜੀ ਇਹਦੇ ਨਾਲੋਂ ਜ਼ਿਆਦਾ। ਉਰੇ ਤਾਂ ਲੋਕ ਉਹ ਮੁਰਦੇ ਤਾਂ ਉਹ ਨੇ ਜਿਹੜੇ ਘਰਾਂ ਬੈਠੇ ਨੇ।
ਆਪਣੇ ਲੋਕ ਵੀ ਇਹਨਾਂ ਨਾਲ ਹੀ ਹੋਣਗੇ।
ਭਾਜੀ ਨੇ ਜਿਵੇਂ ਕਿਹਾ ਵੀ ਹਿੰਦੂ ਮੁਸਲਮਾਨ ਸਿੱਖ ਦਾ ਮੁੱਦਾ ਨਹੀਂ, ਪਰ ਇੱਥੇ ਬਣਿਆ ਹੋਇਆ ਤਾਂ ਉਹੀ ਹੈ ਨਾ, ਉਰੇ ਸਿੱਖ ਹੀ ਫਿਰ ਰਿਹਾ ਨੜਿਨਵੇਂ ਪਰਸੈਂਟ। ਤੁਸੀਂ ਕਿਸੇ ਦਾ ਵੀ ਨਾਮ ਪੁੱਛੋਗੇ, ਉਹ ਸਿੱਖਾਂ ਦਾ ਹੀ ਹੋਏਗਾ, ਬਾਕੀ ਹੋਰ ਕਿਸੇ ਦਾ ਕੋਈ ਪੰਜਾਬ ਕੁਝ ਵੀ ਨਹੀਂ ਲੱਗਦਾ। ਜਦ
ਕਿਉਂਕਿ ਸਿੱਖਾਂ ਨੂੰ ਇਤਿਹਾਸ ਚੋਂ ਮਿਲਿਆ ਹੋਇਆ ਨਾ ਬਾਈ ਸਰਬੱਤ ਦਾ ਭਲਾ ਜਾਂ ਮਜ਼ਲੂਮਾਂ ਲਈ ਆਵਾਜ਼ ਬੁਲੰਦ ਕਰਨ ਦਾ।
ਹਾਂਜੀ, ਸਿੱਖਾਂ ਨੂੰ ਹਰ ਇੱਕ ਚੀਜ਼ ਨਾ ਸਾਡੇ ਗੁਰੂਆਂ ਤੋਂ ਮਿਲੀ। ਲੰਗਰ ਲਾਉਣ ਦੀ ਜਦੋਂ ਸ਼ੁਰੂਆਤ ਹੋਈ ਬਾਬੇ ਨਾਨਕ ਤੋਂ ਹੋਈ ਹੈ ਨਾ, ਮੀਰੀ ਪੀਰੀ ਦੀ ਗੱਲ ਹੋਈ, ਉਹ ਤੋਂ ਬਾਅਦ ਸਾਡੀ ਕਿਸੇ ਦੇ ਧਰਮ ਦੇ ਲਈ ਸਿਰ ਦੇਣ ਦੀ ਗੱਲ ਹੋਈ। ਇਹ ਸਮੇਂ ਦੇ ਹਿਸਾਬ ਦੇ ਨਾਲ ਸਾਡਾ ਗੁਰੂ, ਦਸੇ ਗੁਰੂਆਂ ਨੇ ਆਪਣੇ ਹਿਸਾਬ ਦੇ ਨਾਲ ਸਾਨੂੰ ਸਮੇਂ ਦੇ ਹਿਸਾਬ ਨਾਲ ਬਦਲ ਕੇ ਦਿਖਾਇਆ ਵੀ ਆਹ ਚੀਜ਼ ਐਦਾਂ ਹੋਣੀ ਹੈ। ਪਰ ਅਸੀਂ ਕਿਆ ਹੋ ਗਿਆ, ਅਸੀਂ ਆਪਣੇ ਆਪ ਨੂੰ ਸਿਰਫ ਇੱਕ ਲਾਂਗਰੀ ਬਣਾ ਕੇ ਰੱਖ ਲਿਆ। ਮੈਂ ਤੁਹਾਨੂੰ ਇੱਕ ਕਿੱਸਾ ਦੱਸਦਾ ਜੀ। ਇੱਕ ਗੋਰੀ ਨੂੰ ਕਿਸੇ ਪੰਜਾਬੀ ਨੇ ਪੁੱਛ ਲਿਆ, ਕਹਿੰਦੇ ਤੁਸੀਂ ਸਿੱਖਾਂ ਬਾਰੇ ਜਾਣਦੇ ਹੋ? ਉਹ ਕਹਿੰਦੇ ਜਿਹੜੇ ਵੀ ਮੇਰੇ ਵਰਗੇ ਹੁੰਨੇ ਆ। ਉਹ ਕਹਿੰਦੀ ਹਾਂ, ਤੁਸੀਂ ਲੰਗਰ ਲਾਉਂਦੇ ਹੋ। ਮਤਲਬ ਇਹ ਤੋਂ ਉੱਪਰ ਸ਼ਰਮ ਵਾਲੀ ਗੱਲ ਸਾਡੇ ਲਈ ਕੀ ਹੋ ਸਕਦੀ ਹੈ? ਫਿਰ ਸਿਰਫ ਅਸੀਂ ਲੰਗਰਾਂ ਜੋਗੇ ਰਹਿ ਗਏ। ਜਿਹੜੀ ਕੌਮ ਯੋਧਿਆਂ ਦੀ ਤੀ, ਜਿਹਨੇ ਕਿੱਡੇ ਕਿੱਡੇ ਥੰਮ ਢਾਤੇ, ਇੱਕੀ ਸਾਡੇ ਸਾਰਾਗੜ੍ਹੀ 'ਚ ਲੜ ਲਏ, ਚਾਲੀ ਸਾਡੇ ਚਮਕੌਰ ਸਾਹਿਬ 'ਚ ਲੜ ਲਏ, ਦੋ ਸਾਡੇ ਜਿਹਨੇ ਫਤਿਹਗੜ੍ਹ ਸਾਹਿਬ ਬੱਸ ਕਰਾਤੀ ਔਰੰਗਜ਼ੇਬ ਉਹਨਾਂ ਦੀ। ਅਸੀਂ ਤਾਂ ਉਹ ਕੌਮ ਦੇ, ਪਰ ਅਸੀਂ ਇਕੱਲੇ ਲਾਂਗਰੀ ਬਣ ਕੇ ਰਹਿ ਗਏ ਜੀ।
ਪੰਜਾਬ ਨੂੰ ਪੰਜਾਬ ਨੂੰ ਖਤਮ ਕਿਤੇ ਬਾਹਰ ਵਾਲਿਆਂ ਨੇ ਨਹੀਂ ਖਤਮ ਕਰਨਾ, ਪੰਜਾਬ ਨੂੰ ਪੰਜਾਬੀਆਂ ਨੇ ਨਹੀਂ ਖਤਮ ਕਰ ਦੇਣਾ। ਦੱਸਾਂ ਕਿਉਂ? ਸਾਡਾ ਪਿਛਲਾ ਇਤਿਹਾਸ ਚੱਕ ਲਓ ਸਾਰਾ, ਜਿੰਨੇ ਵੀ ਬਣੇ ਸੀਐਮ ਬਣੇ, ਡਿਪਟੀ ਸੀਐਮ ਬਣੇ, ਸਿੱਖ ਇਤਿਹਾਸ 'ਚ ਬਣੇ, ਜੋ ਵੀ ਸਿੱਖ ਭਾਈ ਵਿੱਚ ਬਣੇ, ਇਹਨਾਂ ਨੇ ਸਾਡੇ ਪੰਜਾਬੀਆਂ ਲਈ ਕੀਤਾ ਕੀ ਹੈ? ਮੈਨੂੰ ਮੈਂ ਕਦੀ ਭਾਜੀ ਸੁਣਾ
ਪਰ ਮੈਨੂੰ ਲੱਗਦਾ ਬਾਈ ਸਾਡੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਸੀਗੀਆਂ, ਉਹਨਾਂ ਨੇ ਵੀ ਕੰਮ ਨਹੀਂ ਕੀਤਾ। ਸਾਡੀ ਐਸਜੀਪੀਸੀ ਜੇ ਕੀਤਾ ਹੁੰਦਾ।
ਨਹੀਂ ਨਹੀਂ ਜੀ, ਨਹੀਂ ਕੀਤਾ ਜੀ।
ਇੱਥੇ ਇੱਥੇ
ਜੇ ਉਹਨਾਂ ਨੇ
ਅਸੀਂ ਅਸੀਂ ਪਹੁੰਚੇ ਹੁੰਦੇ ਇੱਥੇ, ਉਹ ਸਿਰਫ ਰਹਿ ਗਿਆ ਜੀ ਉਹੀ ਗੋਲਕਾਂ ਜਿਹੇ, ਜਿੱਦਾਂ ਮੈਂ ਕਹਿੰਦਾ ਗੋਲਕਾਂ ਜੋਗੇ ਹੀ ਰਹਿ ਗਏ ਆ।
ਪਹੁੰਚੇ ਹੁੰਦੇ ਜੀ, ਉਹ ਕੋਈ ਵੀ ਨਹੀਂ ਆਇਆ ਉਹਨਾਂ ਚੋਂ। ਉਹ ਤਾਂ ਸੈਂਟਰ ਦੇ
ਕਹਿੰਦੇ
ਜਥੇਦਾਰ ਦਾ ਜਦੋਂ ਨਾਂ ਵੱਜਦਾ ਹੁੰਦਾ ਸੀ ਨਾ, ਜਦੋਂ ਜਥੇਦਾਰ, ਮੈਂ ਤੇ ਇੱਕੋ ਹੀ ਮੰਨਿਆ ਸੀ ਜੀ, ਬਾਬਾ ਭਿੰਡਰਾਂ ਜੀ।
ਹੂੰ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ।
ਠੀਕ ਹੈ ਜੀ, ਮੈਂ ਬਾਬਾ ਭਿੰਡਰਾਂ ਨੂੰ ਮੰਨਦਾ, ਉਹਨਾਂ ਦੀ ਵਿਚਾਰਧਾਰਾ ਨੂੰ ਮੰਨਦਾ। ਉਹਨਾਂ ਨੇ ਇਕੱਲੇ ਇੱਕ ਸਿੱਖ ਬਾਰੇ ਨਹੀਂ ਬੋਲਿਆ, ਉਹਨਾਂ ਸਾਰਿਆਂ ਬਾਰੇ ਬੋਲਿਆ। ਅਠਾਰਾਂ ਮਤੇ ਤੁਸੀਂ ਪੜ੍ਹ ਕੇ ਵੀ ਦੇਖੇ ਹੋਣੇ, ਤੁਸੀਂ ਪੜ੍ਹੇ ਵੀ ਹੋਣੇ ਸ਼ਾਇਦ ਅਨੰਦਪੁਰ ਸਾਹਿਬ ਦੇ।
ਹੁਣ ਬਹੁਤ ਸਾਰੇ ਹਿੰਦੂ ਤੁਹਾਨੂੰ ਕਹਿਣਗੇ ਵੀ ਭਾਈ ਹਿੰਦੂ ਹੋ ਕੇ ਯਾਰ ਤੂੰ ਉਹਨਾਂ ਦੀ
ਨਾ ਹਿੰਦੂ ਨਹੀਂ, ਜਦੋਂ ਜੇ ਹਿੰਦੂ ਦਾ ਉਹ ਕਰਦੇ ਨਾ, ਤਾਂ ਉਹਨਾਂ ਨੇ ਫਿਰ ਹਿੰਦੂ ਹਿੰਦੂ ਕੁੜੀਆਂ ਦਾ ਉਹ ਇੱਜ਼ਤਾਂ ਨਹੀਂ ਬਚਾਉਂਦੇ ਉਹ।
ਹਾਂ ਬਿਲਕੁਲ,
ਬਚਾਈਆਂ ਉਹਨਾਂ ਨੇ, ਮੰਦਰਾਂ ਤੇ ਵੀ ਉਹਨਾਂ ਨੇ ਉਹ ਕੀਤਾ, ਸਤਿਕਾਰ ਕੀਤਾ।
ਬਚਾਏ ਆ ਉਹਨਾਂ ਨੇ। ਉਹ ਭਾਜੀ ਟੈਰਰਿਸਟ, ਮੈਨੂੰ ਤਾਂ ਇਸ ਦਿਲ ਦਾ, ਮੈਂ ਆਪਣੇ ਪੁਰਖਾਂ ਨੂੰ ਵੀ ਬੜਾ ਮਾੜਾ ਕਈ ਵਾਰ ਕਹਿਣਾ ਕਿ ਜਿੱਦਣ ਉਹਨਾਂ ਨੇ ਹਰਿਮੰਦਰ ਸਾਹਿਬ ਅਟੈਕ ਕੀਤਾ ਸੀ ਨਾ, ਅਸੀਂ ਹਿੰਦੂ ਕਿੱਥੇ ਸੀ?
ਕੀ ਬਾਤ,
ਮੈਨੂੰ ਰੋਣਾ ਆਉਂਦਾ ਉਸ ਦਿਨ ਤੋਂ ਵੀ, ਅਸੀਂ ਹਿੰਦੂ ਕਿੱਥੇ ਸੀ? ਜਿਨ੍ਹਾਂ ਸ਼੍ਰੀ ਗੁਰੂ ਤੇਗ ਬਹਾਦਰ ਨੇ ਸਾਡੇ ਹਿੰਦੂਆਂ ਦੇ ਖਾਤਰ, ਕਸ਼ਮੀਰੀ ਪੰਡਿਤਾਂ ਦੇ ਖਾਤਰ ਆਪਣਾ ਸਿਰ ਤਿਆਗਿਆ ਸੀ, ਆਪਾਂ ਉਸ ਵੇਲੇ ਹਿੰਦੂ ਕਿੱਥੇ ਸੀ?
ਬਹੁਤ ਵੱਡੀ ਗੱਲ।
ਜਿਹੜਾ ਗੁਰੂ ਗੁਰੂ ਸ਼੍ਰੀ ਗੁਰੂ ਦਰਬਾਰ ਸਾਹਿਬ ਹੈ ਨਾ, ਇਹ ਇਕੱਲਾ ਸਿੱਖਾਂ ਦਾ ਨਹੀਂ, ਸਿੱਖੋਂ ਸਿੱਖਾਂ ਦਾ ਨਹੀਂ ਹੈ, ਇਹ ਸਾਡਾ ਵੀ ਹੈਗਾ, ਉਨਾ ਹੀ ਹੈ। ਪਰ ਅਸੀਂ ਕੀਤਾ ਕੀ ਹੈ? ਮੁਸਲਮਾਨਾਂ ਦਾ ਵੀ ਉਹੀ ਆ, ਮੁਸਲਮਾਨਾਂ ਲਈ ਮੱਕਾ ਮਦੀਨਾ ਮੰਨਿਆ ਜਾਂਦਾ, ਸਾਡੇ ਲਈ ਤੇ ਇਹ ਮੰਨਿਆ ਜਾਂਦਾ ਸ਼੍ਰੀ ਦਰਬਾਰ ਸਾਹਿਬ, ਠੀਕ ਹੈ ਨਾ? ਅਸੀਂ ਕੀਤਾ ਕੀ ਹੈ? ਉਹ ਖਾਸ ਕਰ ਕੀਤਾ ਕਿ ਸਾਡੇ ਸਿੱਖ ਕੌਮ ਵਿੱਚੋਂ ਵੀ ਕੋਈ ਗੱਦਾਰ ਹੀ ਨਿਕਲੇ ਆ। ਅਸੀਂ ਸਿਰਫ ਵੋਟਾਂ ਜੋਗੇ ਰਹਿ ਗਏ ਭਾਜੀ। ਆਹੀ ਕੀਮਤ ਇੱਕ ਵੋਟ ਦੀ ਕੀ ਕੀ ਇਹਨੂੰ ਇਹ ਵੀ ਨਹੀਂ ਪੜ੍ਹੇ ਲਿਖਿਆ ਹੋਣਾ ਜ਼ਰੂਰੀ ਹੈ ਕਿ ਇੱਕ ਕੀਮਤ ਕੀ ਹੁੰਦੀ ਵੋਟ ਦੀ। ਅਸੀਂ ਕੀ ਕਹਿੰਦੇ ਭਾਜੀ, ਤੁਹਾਡਾ ਰਾਸ਼ਨ ਕਾਰਡ ਬਣ ਗਿਆ ਸਾਡਾ, ਭਾਜੀ ਸਰਪੰਚ ਸਾਹਿਬ ਰਾਸ਼ਨ ਕਾਰਡ ਬਣਾ ਦਿਓ, ਸਾਡਾ ਬਣਾ ਦਿਓ। ਉਹ ਕਦੀ ਇਹ ਪੁੱਛਿਆ ਕਿ ਬਾ- ਮੇਰਾ ਮੁੰਡਾ ਇੰਨਾ ਪੜ੍ਹਿਆ ਲਿਖਿਆ, ਮੇਰੇ ਮੁੰਡੇ ਵਾਸਤੇ ਤੁਸੀਂ ਰੋਜ਼ਗਾਰ ਕਿਆ ਕੀ ਦਿੱਤਾ, ਕਿਹੜੀ ਕੰਪਨੀ ਲਗਾਈ ਹੈ, ਕਿਆ ਕੀਤਾ, ਕਿਆ ਬੰਦੋਬਸਤ ਹੈ, ਸਾਡੀ ਫੈਸਿਲਿਟੀ ਕਿਆ ਹੈ? ਹਸਪੀਟਲ ਖੋਲੇ, ਐਜੂਕੇਸ਼ਨ ਫ੍ਰੀ ਹੈ? ਨਹੀਂ, ਪ੍ਰਾਈਵੇਟ ਧੰਦਾ ਬਣ ਰਿਹਾ ਇੱਥੇ ਐਜੂਕੇਸ਼ਨ ਦਾ, ਸਰਕਾਰੀ ਸਕੂਲ ਦੇ ਇੰਨਾ ਜੋਗੇ ਰਹਿ ਗਏ ਆ। ਤੁਸੀਂ ਇੱਕ ਮੁੱਦਾ ਭਾਵੇਂ ਭਗਵੰਤ ਮਾਨ ਤੱਕ ਪਹੁੰਚਾ ਦਿਓ। ਉਹਨੇ ਕਹਿਣਾ ਜੇ ਸਿੱਖਿਆ ਵਿਭਾਗ ਤੂੰ ਵਧੀਆ ਬਣਾਉਣਾ ਚਾਹੁੰਦਾ ਨਾ, ਜਿੰਨੇ ਵੀ ਸਰਕਾਰੀ ਮੁਲਾਜ਼ਮ ਆ, ਪੁਲਿਸ ਤੋਂ ਲੈ ਕੇ ਜਿੰਨੇ ਵੀ ਟੀਚਰ ਟੂਚਰ, ਉਹਨਾਂ ਦੇ ਨਿਆਣੇ ਆ ਨਾ, ਸਰਕਾਰੀ ਸਕੂਲ 'ਚ ਪਵਾਓ, ਫਿਰ ਸਿੱਖਿਆ ਸਾਡੀ ਸਿੱਖਿਆ ਵੀ ਵਧੀਆ ਰਹੇਗੀ। ਕਿਉਂਕਿ ਤੁਸੀਂ ਖੋਲ ਕੇ ਜਿੰਨਾ ਵੀ ਕਿਸੇ ਸਰਕਾਰੀ ਸਕੂਲ ਦਾ ਟੀਚਰ ਦੇਖ ਲਿਓ, ਉਹਨਾਂ ਕਦੇ ਆਪਣੇ ਮੁੰਡੇ ਨਹੀਂ ਪਾਏ ਹੁੰਦੇ ਸਰਕਾਰੀ ਸਕੂਲਾਂ 'ਚ।
ਬੇਸ਼ੱਕ ਬਾਈ, ਅੱਜ ਈਸਾਈਆਂ ਦੇ ਵਿੱਚ ਪਖੰਡ ਕਰ ਰਹੇ ਹੋ, ਜਿਹੜੇ ਪਾਦਰੀ ਜੇ ਬਣੇ ਹੋਏ ਆਪੇ ਉਹ, ਮੈਂ ਮੰਨਦਾ ਉਹਨਾਂ ਨੂੰ, ਉਹਨਾਂ ਦੀ ਖਿਲਾਫਤ ਵੀ ਕਰਦੇ ਹਾਂ ਆਪਾਂ, ਪਰ ਜਿਹੜੇ ਅਸਲੀ ਜਿਹੜੇ ਪਖੰਡ ਨਹੀਂ ਕਰਦੇ, ਪਰ ਜਿਨ੍ਹਾਂ ਨੇ ਸਿੱਖਿਆ ਦਿੱਤੀ, ਅੱਜ ਈਸਾਈਆਂ ਦੇ ਬਰਾਬਰ ਦੇ ਸਕੂਲ ਅਸੀਂ ਆਪਣੇ ਇੱਥੇ ਵੀ ਖੜੇ ਨਹੀਂ ਕਰ ਪਾਏ। ਈਸਾਈਆਂ ਦੀ ਜਿਹੜੀ ਐਜੂਕੇਸ਼ਨ ਆ ਬਾਈ ਜੀ, ਉਹ ਔਰ ਉਹਨਾਂ ਦੇ ਸਕੂਲਾਂ 'ਚ ਪੜ੍ਹੇ ਮੁੰਡਿਆਂ ਦੇ ਪੈਕੇਜ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਦੇ, ਤੇ ਸਾਡੇ ਨੂੰ ਦਸ ਹਜ਼ਾਰ ਨੂੰ ਨਹੀਂ ਪੁੱਛਦਾ ਕੋਈ ਜੀ।
ਬਹੁਤ ਵਧੀਆ ਜੀ। ਭਾਜੀ ਮੈਂ ਡਿਪਲੋਮਾ ਹੋਲਡਰ ਜਾਂ ਕਿੰਨੇ ਵੀ ਸਾਡੇ ਜਿੰਨੇ ਵੀ ਮੁੰਡੇ ਇੰਜੀਨੀਅਰ ਬਣੇ ਆ ਨਾ, ਸਟਾਰਟਿੰਗ ਤਨਖਾਹ ਦਸ ਹਜ਼ਾਰ ਆ, ਤੇ ਜਿਹੜਾ ਪ੍ਰਵਾਸੀ ਮਜ਼ਦੂਰ ਉਹਦੀ ਵੀ ਤਨਖਾਹ ਦਸ ਹਜ਼ਾਰ ਆ। ਮੈਂ ਲੱਖਾਂ ਰੁਪਏ ਖਰਚ ਕੇ ਐਜੂਕੇਸ਼ਨ ਲਈ ਆ, ਉਹ ਅਨਪੜ੍ਹ ਆ ਕੇ ਸੇਮ ਬਰਾਬਰ ਕਹਿੰਦਾ ਮਸ਼ੀਨ ਹੀ ਚਲਾਣੀ ਆ। ਇਹ ਹਾਲ ਸਾਡੇ ਸਾਡੇ ਜਥੇਦਾਰਾਂ ਨੂੰ ਚਾਹੀਦਾ ਵਧੀਆ ਤੋਂ ਵਧੀਆ ਪ੍ਰਬੰਧਕ ਪੰਜਾਬੀ ਸਕੂਲ ਖੁਲਵਾਉਣ ਜਾਏ, ਵਧੀਆ ਤੋਂ ਵਧੀਆ, ਉੱਥੇ ਪੰਜਾਬੀਆਂ ਨੂੰ ਪਹਿਲ ਦਿੱਤੀ ਜਾਵੇ। ਇੱਕ ਤਾਂ ਸਾਨੂੰ ਪਹਿਲ ਹੀ ਨਹੀਂ ਦਿੰਦੇ। ਉਹ ਜਦੋਂ ਮਰਾਠੇ ਜਾਣਾ ਬੰਬਈ 'ਚ, ਮਰਾਠਿਆਂ ਨੂੰ ਪਹਿਲਾਂ ਦਿੰਦੇ ਉਹ ਨੱਬੇ ਪਰਸੈਂਟ ਅੱਸੀ ਪਰਸੈਂਟ।
ਹਰਿਆਣੇ 'ਚ ਵੀਰੇ, ਹਰਿਆਣੇ 'ਚ ਲਾ ਲਓ।
ਉਹ ਮੈਂ ਤਾਂ ਹੈਰਾਨ ਆ, ਮੈਨੂੰ ਪੰਜਾਬ 'ਚ ਰਹਿ ਕੇ ਸਾਰੇ ਧਰਨੇ ਲਾਣੇ ਪੈ ਰਹੇ ਆ ਯਾਰ ਪੰਜਾਬੀਆਂ ਦੇ, ਇਹ ਮੈਨੂੰ ਤਾਂ ਸ਼ਰਮ ਦੀ ਗੱਲ ਆ। ਆਪਣਾ ਹੱਕ ਮੰਗ ਰਹੇ ਆ ਸਾਲਾ, ਉਹ ਵੀ ਧਰਨੇ ਲਾ ਕੇ ਲ- ਮੰਗ ਰਹੇ ਆ। ਇਹ ਕੱਲ ਨੂੰ ਇਹਨਾਂ ਨੇ ਜਦੋਂ ਸਿਰ ਤੇ ਚੜ ਜਾਣਾ, ਫਿਰ ਇਹਨਾਂ ਤੋਂ ਫਿਰ ਤੁਹਾਡੇ ਕੋਲ ਸਾਂਭੇ ਨਹੀਂ ਜਾਣੇ ਇਹ। ਇਹ ਮੂੰਹ ਤੇ ਕਹਿਣਾ। ਸਾਡੇ ਅੱਗੇ ਜਨਰੇਸ਼ਨ ਕੀ ਨਹੀਂ ਆ। ਮੇਰਾ ਇੱਕ ਮੇਰੇ ਮੇਰਾ ਇੱਕ ਇੱਕ ਬੇਟੀ ਹੈ, ਇਹ ਭਾਈ ਕਹਿ ਰਹੇ ਇੱਕ ਬੇਟੇ ਆ, ਇਹਨਾਂ ਦੇ ਦਸ ਦਸ ਆ, ਤੇ ਇੱਕ ਦਾ ਮੁਕਾਬਲਾ ਦਸ ਨਾਲ ਕਿੱਦਾਂ ਕਰ ਲੂੰਗਾ ਭਾਈ? ਉਹ ਖੁਰਾਕਾਂ ਵੀ ਸਾਡੀ ਉਹ ਤਾਂ ਹੈ ਨਹੀਂ ਭਾਈ। ਹੈਂ,
ਉਹ ਤਾਂ ਅਸੀਂ ਭਾਜੀ ਜੁਰਤ ਨਾਲ ਅਸੀਂ ਲੜ ਰਹੇ ਆਂ। ਸਾਡੇ ਪੂਰਵਜਾਂ ਦਾ, ਸਾਨੂੰ ਸਾਡੇ ਬਜ਼ੁਰਗਾਂ ਨੇ ਦੱਸਿਆ ਹੋਇਆ ਵੀ ਸਾਡੇ ਪੂਰਵਜ ਕੌਣ ਸੀਗੇ, ਅਸੀਂ ਉਸ ਹੌਸਲੇ ਨਾਲ ਲੜਦੇ।
ਆਉਣ ਵਾਲੀ ਇਹ ਖਤਮ ਹੈ।
ਅਸੀਂ ਤਾਂ ਅੱਗੇ ਉਹਨਾਂ ਨੂੰ ਦੱਸ ਵੀ ਨਹੀਂ ਸਕੇ, ਕਿਉਂਕਿ ਅਸੀਂ ਸਾਡੇ ਵਾਲੇ ਤਾਂ ਹਿੰਦੀ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ ਉਹ। ਅਸੀਂ ਆਪਣੀ ਮਾਂ ਬੋਲੀ ਲਈ ਨਹੀਂ ਲੜ ਸਕਦੇ, ਜਿਹਨੇ ਸਾਡੀ ਪਹਿਚਾਣ ਬਣਾਈ ਹੈ, ਜਿਹਨੇ ਸਾਨੂੰ
ਇੱਕ ਦਾ ਸਵਾ ਲੱਖ ਨਾਲ ਲੜਨ ਦਾ ਸਾਡੇ ਕੋਲ ਇਤਿਹਾਸ ਪਿਆ, ਤਾਂ ਹੌਸਲੇ ਆ।
ਇਤਿਹਾਸ ਪਿਆ। ਪਰ ਸਾਡੇ ਹੁਣ ਕਿਆ ਕਹੋਗੇ? ਆ ਦੇਖੋ, ਸਵਾ ਲੱਖ ਨਾਲ ਲੜਨੇ ਵਾਲੀ ਕੌਮ ਕਿੱਥੇ ਚੌਂਕਾਂ ਦੇ ਵਿੱਚ ਜਿੱਥੇ ਗੱਡੀਆਂ ਦਾ ਆਉਣ ਜਾਣ ਹੁੰਦਾ, ਉੱਥੇ ਅੱਜ ਅਸੀਂ ਆਪਣੇ ਭਰਾ ਨੂੰ ਲਈ ਬੈਠੇ ਆਂ ਵੀ ਇਹਨੂੰ ਇੱਕ ਇਨਸਾਫ ਮਿਲੇ। ਸਿਰਫ ਇਸ ਲੜਾਈ ਇਸੇ ਦੀ ਲੜ- ਇਸੇ ਚੀਜ਼ ਦੀ ਲੜਾਈ ਲੜ ਰਹੇ ਹਾਂ। ਇਹ ਲੜਾਈਆਂ ਤਾਂ ਸਾਨੂੰ ਲੜਨੀਆਂ ਹੀ ਨਾ ਪੈਣ ਜੇ ਅਸੀਂ ਸਹੀ ਦਿਸ਼ਾ ਵੱਲ ਆਪ ਚੱਲੀਏ। ਸਾਡੇ ਜਥੇਦਾਰ ਸਾਹਿਬ ਹੈ, ਉਹਨਾਂ ਨੇ ਇੱਕ ਚੀਜ਼ ਬੋਲਣੀ ਹੈ, ਮੈਂ ਇਸ ਗੱਲ ਦੀ ਨਿੰਦਿਆ ਕਰਦਾ। ਯਾਰ ਨਿੰਦਿਆ ਨਹੀਂ ਕਰਾਉਣੀ ਅਸੀਂ ਕਿਸੇ ਚੀਜ਼ ਦੀ।
ਨਿੰਦਿਆ ਕੀ ਕਰਨੀ ਹੈ? ਨਿੰਦਿਆ ਕਰਦੇ ਕਰਦੇ ਸਾਡੇ ਸਿਰ ਤੇ
ਅਸੀਂ ਕਿਉਂ ਕਰਾਉਣੀ ਹੈ ਨਿੰਦਿਆ ਕਿਸੇ ਦਾ? ਐਕਸ਼ਨ ਕਰੋ ਤੁਸੀਂ, ਇੱਕ ਕਾਲ ਤਾਂ ਦਿਓ ਪੰਥ ਨੂੰ। ਪੰਥ ਤਾਂ ਜਾਨ ਹੱਥ ਪਰ ਲਈ ਫਿਰਦਾ, ਪਰ ਇਹ ਨਹੀਂ ਦਿੰਦੇ ਹੈਗੇ। ਉਹਨਾਂ ਨੂੰ ਪਤਾ ਨਹੀਂ ਕਿਸ ਚੀਜ਼ ਦਾ ਲਾਲਚ ਹੈ। ਗੋਲਕਾਂ ਨੂੰ ਕਿੰਨਾ ਕੁ- ਸਾਰੇ ਹੀ ਮਰ ਜਾਣ। ਰਤਨ ਟਾਟਾ ਮਰ ਗਿਆ ਜੀ, ਖਰਬਾਂ ਰੁਪਈਆ ਖਾ ਰੱਖ ਗਿਆ ਉਹ, ਪਰ ਉਹਨੇ ਲੋਕਾਂ ਲਈ ਬਹੁਤ ਕੁਝ ਕੀਤਾ।
ਕਿਹੜਾ ਖਾਲੀ ਹੱਥ ਗਿਆ।
ਸਾਡੇ ਵਾਲਿਆਂ ਨੂੰ ਇਹ ਨਹੀਂ ਸਮਝ ਆਉਂਦੀ, ਉਹਨਾਂ ਐਡੇ ਐਡੇ ਲੋਕ ਮਰ ਗਏ, ਉਸ ਤੋਂ ਬਾਅਦ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਤੁਹਾਡੇ ਪੱਲੇ ਵੀ ਕੁਝ ਨਹੀਂ ਰਹਿਣਾ।
ਬਿਲਕੁਲ, ਸੋ ਇਹਦੇ ਉੱਤੇ ਵਿਚਾਰ ਜਿਹੜੀ ਹੈਗੀ ਹੈ ਜ਼ਰੂਰੀ ਹੈ। ਇਹ ਮ, ਜਿਹੜਾ ਸਮਾਂ ਕੋਈ ਚੰਗਾ ਨਹੀਂ ਹੈ, ਭਿਆਨਕ ਤੋਂ ਭਿਆਨਕ ਹੁੰਦਾ ਜਾ ਰਿਹਾ, ਪਰ ਪੰਜਾਬੀਆਂ ਨੂੰ ਸਮਝਣ ਦੀ ਲੋੜ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.